ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੰਜਾਬ ਲਾਇਲੋਂ ਦਾਸ ਐਡਵੋਕੇਟ ਜਸਪਾਲ ਸਿੰਘ ਮੰਜਪੁਰ ਇਹ ਪਿਛਲੇ ਦਿਨੀ ਜਦੋਂ 24 ਸਤੰਬਰ 2025 ਨੂੰ ਪਾਈ ਵਿਦਵਾਨ ਸਿੰਘ ਰਾਜਵਾਨਾ ਦੇ ਸਬੰਧ ਦੇ ਵਿੱਚ ਸੁਪਰੀਮ ਕੋਰਟ ਦੇ ਸੁਣਵਾਈ ਹੋਈ ਸੀ ਤੇ ਉਸ ਤੋਂ ਬਾਅਦ ਇਹ ਕਾਫੀ ਦਿਨਾਂ ਤੋਂ ਇਹ ਚਰਚਾ ਦੇ ਵਿੱਚ ਚੱਲ ਰਹੀ ਤੇ ਦੋ ਕੁ ਦਿਨਾਂ ਤੋਂ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਇਹ ਚੱਲ ਪਿਆ ਕਿ ਜਿਹੜੀ ਅਗਲੀ ਤਰੀਕ 15 10 2025 ਪਈ ਆ ਉਸ ਸਿਪਾਈ ਬਲੈਂਸਿੰਗ ਰਾਜਵਾਨੇ ਦੀ ਫਾਂਸੀ ਦਾ ਦਿਨ ਮੁਕਰਰ ਹੋ ਰਿਹਾ ਜਾਂ ਯਾਨੀ ਉਸ ਦਿਨ ਫਾਂਸੀ ਲੱਗ ਜਾਣੀ ਹੈ ਕਈ ਅਫਵਾਹਾਂ ਦੇ ਤੌਰ ਤੇ ਤੇ ਮੀਡੀਆ ਚੈਨਲ ਜਾਂ ਬੰਦੇ ਵੀ ਕਹਦੇ ਵੀ 15 10 ਨੂੰ ਭਾਈ ਰਾਜਵਾਨ ਨੂੰ ਫਾਂਸੀ ਲੱਗ ਜਾਣੀ ਹੈ ਉਸ ਤੋਂ ਪਹਿਲਾਂ ਇੰਨੀਆਂ ਕੰਪਨੀਆਂ ਲੱਗ ਗਈਆਂ ਨੇ ਤੇ 15 10 ਨੂੰ ਫਾਂਸੀ ਲੱਗ ਜਾਣੀ ਆ ਕਈ ਕਹਿੰਦੇ ਆ ਵੀ ਸੁਪਰੀਮ ਕੋਰਟ ਨੇ ਫਾਂਸੀ ਦਾ ਹੁਕਮ 15 10 ਨੂੰ ਸਾਧਣਾ ਤੇ ਕਈ মিডিਏ ਨੇ ਇਹ ਗੱਲ ਅਵਾਰੀ ਕੀ ਸੁਪਰੀਮ ਕੋਰਟ ਨੇ ਬਹੁਤ ਭੱਦੀ ਟਿੱਪਣੀ ਕੀਤੀ ਭਾਈ ਬੁਦਨ ਸਿੰਘ ਰਾਜੋਨ ਨੂੰ ਫਾਂਸੀ ਦੇਣ ਦੇ ਸਬੰਧ ਦੇ ਵਿੱਚ ਤਾਂ ਉਹ ਸਾਰੇ ਕਾਸੇ ਨੂੰ ਲੈ ਕੇ ਇੱਕ ਪੰਬਲਪੂਸਾ ਬਣਿਆ ਹੋਇਆ ਅਫਵਾਹਾਂ ਦਾ ਬਾਜ਼ਾਰ ਗਰਮਾ ਸੋਸ਼ਲ ਮੀਡੀਆ ਤੇ ਤੇ ਬਹੁਤ ਸਾਰੇ ਵੀਰਾਂ ਭਰਾਵਾਂ ਤੇ ਸੰਗਤਾਂ ਨੇ ਕਿਹਾ ਵੀ ਇਸ ਬਾਰੇ ਸਪਸ਼ਟ ਕਰੋ ਤਾਂ ਮੈਂ ਸੋਚਿਆ ਇਹਦੇ ਉੱਤੇ 2-4 ਮਿੰਟ ਦੇ ਵਿੱਚ ਸੰਗਤਾਂ ਨਾਲ ਵਿਚਾਰ ਸਾਂਝੇ ਕਰਦੇ ਹਾਂ ਕਿ 24 ਸਤੰਬਰ 2025 ਨੂੰ ਜਸਟਿਸ ਵਿਕਰਮ ਨਾਥ ਜਸਟਿਸ ਦੀਪ ਮਹਿਤਾ ਤੇ ਐਨਵੀ ਅੰਜਾਰੀਆ ਦੇ ਤਿੰਨ ਜੱਜਾਂ ਦੇ ਬੈਂਚ ਦੇ ਕੋਲ ਪਾਈ ਬਲਵੰਤ ਸਿੰਘ ਰਾਜਵਾਨਾ ਵੱਲੋਂ ਜਿਹੜੀ ਰਿਟ ਪਟੀਸ਼ਨ ਪਾਈ ਗਈ ਸੀ ਉਹਦੀ ਸੁਣਵਾਈ ਸੀ ਇਹ ਰਿਟ ਪਟੀਸ਼ਨ ਪਿਛਲੇ ਸਾਲ ਤੋਂ ਜਿਹੜੀ ਪੈਂਡਿੰਗ ਸੀਗੀ ਜਨਵਰੀ ਦੇ ਵਿੱਚ ਇਹ ਗੱਲ ਕਹੀ ਗਈ ਸੀ ਸੁਪਰੀਮ ਕੋਰਟ ਵੱਲੋਂ ਕਿ ਉਹਨਾਂ ਦੀ ਫਾਂਸੀ ਦੀ ਉਮਰ ਕੈਚ ਬਦਲਣ ਦੇ ਫੈਸਲੇ ਨੂੰ ਅਪ੍ਰੈਲ ਤੱਕ ਯੂਨੀਅਨ ਆਫ ਇੰਡੀਆ ਸਰਕਾਰ ਕਰ ਲਵੇ ਨਹੀਂ ਤੇ ਸੁਪਰੀਮ ਕੋਰਟ ਆਪਣੇ ਤੌਰ ਤੇ ਫੈਸਲਾ ਲਾਊਗੀ ਪਰ ਅਪ੍ਰੈਲ ਦੇ ਵਿੱਚ ਮੈਟਰ ਟੀਕਅਪ ਨਹੀਂ ਹੋਇਆ ਜਨਵਰੀ ਤੋਂ ਬਾਅਦ ਸਿੱਧਾ ਕਰੀਬ 8 ਮਹੀਨੇ ਬਾਅਦ 24 ਸਤੰਬਰ ਨੂੰ ਇਹ ਮੈਟਰ ਟੀਕਅਪ ਹੋਇਆ ਜਿਹਦੇ ਵਿੱਚ ਸ਼੍ਰੋਮਿਕੋ ਦੁਆਰਾ ਪ੍ਰਬੰਧਕ ਕਮੇਟੀ ਇਹ ਵੱਲੋਂ ਹਾਜ਼ਰ ਹੋਏ ਵਕੀਲ ਸੀਨੀਅਰ ਐਡਵੋਕੇਟ ਮੁਕਲ ਰੋਤਗੀ ਭਾਈ ਬਲਵੰਤ ਸਿੰਘ ਰਾਜਵਾਨ ਆਲੀ ਪੇਸ਼ ਹੋਏ ਜਿਨ੍ਹਾਂ ਨੇ ਬਹਿਸ ਸ਼ੁਰੂ ਕਰਦੇ ਹੋਏ ਇਹ ਇਹ ਗੱਲ ਕਹੀ ਵੀ ਬਿਦਵੰਤ ਸਿੰਘ ਰਾਜਵਾਨਾ ਕਰੀਬ 29 ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਹੈ ਉਹਨਾਂ ਨੂੰ ਮੌਤ ਦੀ ਸਜ਼ਾ ਫਾਂਸੀ ਦੀ ਸਜ਼ਾ ਪੰਜਾਬ ਜੀ ਮੰਤਰੀ ਬਿਆਨ ਸਿੰਘ ਦੇ ਕੇਸ 995 ਦੇ ਵਿੱਚ ਅਸੈਸੀਨੇਸ਼ਨ ਕੇਸ ਦੇ ਵਿੱਚ ਹੋਈ ਸੀ 2007 ਤੇ 2010 ਚੋ ਕਨਫਰਮ ਹੋਈ ਤੇ ਕਰੀਬ ਕਨਫਰਮ ਹੋਣ ਤੋਂ 15 ਸਾਲ ਤੋਂ ਉਹ ਡੈਥ ਰੂ ਦੇ ਵਿੱਚ ਜਿਹੜੇ ਹੈਗੇ ਨੇ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਜਿਹੜੀ ਪਿਛਲੀ ਵਾਰੀ ਜਦੋਂ 2019 ਦੇ ਵਿੱਚ ਸੁਪਰੀਮ ਕੋਰਟ ਆਪਣੇ ਪੰਜ ਸੈਂਟਰ ਗਵਰਨਮੈਂਟ ਨੇ ਗੁਲਾਮ 550 550 ਸਾਲਾਂ ਤੇ ਫੈਸਲਾ ਕੀਤਾ ਸੀ ਤਾਂ ਉਹ ਇਸ ਵਾਰ ਚ 220 ਦੇ ਵਿੱਚ ਜਿਹੜੀ ਰੈਟ ਪਟੀਸ਼ਨ ਪਾਈ ਗਈ ਸੀਗੀ ਪਾਈ ਬੈਲੈਂਸਿੰਗ ਰਾਜਵਾਨਾ ਵੱਲੋਂ ਉਦੋਂ ਵੀ ਮੁਕਰ ਦੋਤ ਵੀ ਕੀਰ ਸਾਹਿਬ ਪੇਸ਼ ਹੋਏ ਸੀ ਸੀਨੀਅਰ ਅਲੋਕੇਟ ਤਾਂ ਉਹ ਰੈਟ ਪਟੀਸ਼ਨ ਦੇ ਵਿੱਚ ਸੁਪਰੀਮ ਕੋਰਟ ਨੇ ਇਤਰਾਜ਼ ਠਾਇਆ ਸੀ ਕਿ ਜਿਹੜੀ ਪਟੀਸ਼ਨ ਫੰਸਿੰਗ ਉਮਰ ਕਾਇਤ ਬਦਲਣ ਵਾਲੀ ਹੈਗੀ ਆ ਹੋਮ ਮਿਨਿਸਟਰੀ ਕੋਲ ਪਾਈ ਆ ਜਾਂ ਰਾਸ਼ਟਰਪਤੀ ਕੋ ਕਹਿ ਸਕਦੇ ਆ ਆਰਟੀਕਲ 72 ਥੱਲੇ ਉਹ ਗੁਰਦਾਰਾ ਕਮੇਟੀ ਨੇ ਪਾਈ ਆ ਉਹ ਆਪ ਨਹੀਂ ਪਾਈ ਪਰ ਬਾਅਦ ਦੇ ਵਿੱਚ ਜਿਹੜੀ ਸੁਪਰੀਮ ਕੋਰਟ ਨੇ ਫੈਸਲਾ ਕੀਤਾ ਸੀਗਾ ਕਿ ਸੈਂਟਰਲ ਗਵਰਨਮੈਂਟ ਦੱਸੇ ਤੇ ਸੈਂਟਰਲ ਗਵਰਨਮੈਂਟ ਕਹਿੰਦਾ ਵੀ ਇਹ ਠੀਕ ਟਾਈਮ ਨਹੀਂ ਹੈਗਾ ਇਸ ਚੀਜ਼ ਨੂੰ ਡਿਸਾਈਡ ਕਰਾਂਦਾ ਜਦੋਂ ਵੀ ਠੀਕ ਟਾਈਮ ਹੋਊਗਾ ਅਸੀਂ ਉਹ ਡਿਸਾਈਡ ਕਰਾਂਗੇ ਤਾਂ ਉਹ ਰੈਟ 220 ਵਾਰੀ ਜਿਹੜੀ ਆ ਡਿਸਪੋਜ਼ ਹੋ ਗਈ ਸੀਗੀ ਇਹ ਕਹਿ ਕੇ ਸੁਪਰੀਮ ਕੋਰਟ ਨੇ ਡਿਸਪੋਜ਼ ਕੀਤੀ ਸੀ ਪੀ ਜੂਨੀਅਨ ਆਫ ਇੰਡੀਆ ਸੈਂਟਰ ਗਵਰਨਮੈਂਟ ਜਿਹੜੀ ਆ ਇਨ ਟਾਈਮ ਫੈਸਲਾ ਲਵੇ ਉਸ ਪਟੀਸ਼ਨ ਦਾ ਜਿਹੜੀ ਕੀ ਸ਼ੁਰੂਨੀ ਕਮੇਟੀ ਨੇ ਪਾਈ ਹੋਈ ਆ ਸੈਂਟਰ ਗਵਰਨਮੈਂਟ ਕੋ ਕਿ ਫਾਂਸੀ ਦੀ ਮਰਕੈਟ ਤਬਦੀਲ ਕੀਤਾ ਜਾਵੇ ਤੇ ਹੋਰ ਕੋਈ ਵੀ ਐਕਸ਼ਨ ਉਹਦੇ ਤੇ ਨਹੀਂ ਲਿਆ ਗਿਆ ਤੇ ਮੁਕਦੋਤਗੀ ਨੇ 24 ਨਾਂ ਕਿਹਾ ਕਿ ਉਸ ਫੈਸਲੇ ਤੋਂ ਕਰੀਬ 2.5 ਸਾਲ ਦਾ ਸਮਾਂ ਹੋ ਚੁੱਕਿਆ ਸੈਂਟਰ ਗਵਰਨਮੈਂਟ ਨੇ ਸੁਪਰੀਮ ਕੋਰਟ ਦੇ ਉਸ ਫੈਸਲੇ ਤੋਂ ਬਾਅਦ ਕੁਝ ਵੀ ਨਹੀਂ ਕੀਤਾ ਤੇ ਮੁਕਦੋਤਗੀ ਨੇ ਵੀ ਕਿਹਾ ਕਿ ਉਹ ਕਾਫੀ ਲੰਮੇ ਸਮੇਂ ਤੋਂ ਸੋਲਿਟਰੀ ਕਨਫਾਈਨਮੈਂਟ ਦੇ ਵਿੱਚ ਆ ਭਾਈ ਬਲਵੰਤ ਸਿੰਘ ਅਜਿਹਾ ਤਾਂ ਮੈਨੂੰ ਨਹੀਂ ਪਤਾ ਕਿ ਉਹਨਾਂ ਦੀ ਸੇਨ ਸੈਂਸਿਸ ਹੈ ਠੀਕ ਆ ਉਹਨਾਂ ਦੀ ਮੰਨ ਸਕਦਾ ਸਾਂ ਠੀਕ ਆ ਜਾਂ ਨਹੀਂ ਠੀਕ ਤੇ ਜਿਹੜੀ ਇਨ ਆਰਡੀਨੈਂਟ ਇਹ ਡਿਲੇ ਹੋ ਰਹੀ ਆ ਡਿਸੀਜਨ ਦੇ ਵਿੱਚ ਜਿਹੜੀ ਉਹਨਾਂ ਦੀ ਫਾਂਸੀ ਦੀ ਉਮਰ ਕਾਇਤ ਬਦਲ ਦੀ ਜਿਹੜੀ ਪਟੀਸ਼ਨ ਆ ਉਹਨਾਂ ਨੇ ਕਿਹਾ ਵੀ ਜੇ ਉਹਨਾਂ ਦੀ ਡੈਥ ਸੈਂਟੈਂਸ ਖਤਮ ਹੁੰਦੀ ਆ ਤਾਂ ਕਮਿਊਟੀਸ਼ਨ ਹੋਣੀ ਚਾਹੀਦੀ ਆ ਵੀ ਸਜ਼ਾ ਬਦਲਣੀ ਚਾਹੀਦੀ ਬਦਲ ਨਾਲ ਫੇ ਕੀ ਹੋਣਾ ਚਾਹੀਦਾ ਜੀ ਉਹਨਾਂ ਨੂੰ ਉਮਰ ਕਾਇਤ ਬਦਲ ਤੇ ਕਿਉਂਕਿ ਉਹਨਾਂ ਦੀ 30 ਸਾਲ ਦੇ ਕਰੀਬ ਜਿਹੜੀ ਕਸਟਡੀ ਹੋ ਜਾਂਦੀ ਆ ਤਾਂ ਫਿਰ ਉਹਨਾਂ ਦੀ 30 ਸਾਲ ਤੋਂ ਬਾਅਦ ਤਾਂ ਵੈਸੇ ਹੀ ਰਿਹਾਈ ਕਰ ਦੇਣੀ ਚਾਹੀਦੀ ਆ ਸੋ ਸੀਨੀਅਰ ਐਡਵੋਕੇਟ ਮੁਕਰ ਰੌਤਗੀ ਨੇ ਬਦਨ ਸਿੰਘ ਅੱਜ ਉਹਨਾਂ ਦੇ ਸੰਬੰਧ ਚ ਕਿਹਾ ਨਾਰੀ ਉਹਨਾਂ ਨੇ ਇਹ ਗੱਲ ਕਹੀ ਵੀ ਬਦਨ ਸਿੰਘ ਅੱਜਵਾਨਾ ਇੰਡੀਅਨ ਸਿਟੀਜ਼ਨ ਆ ਤੇ ਉਹਨਾਂ ਦਾ ਆਰਟੀਕਲ 21 ਦੇ ਤਹਿਤ ਜਿਹੜਾ ਹੱਕ ਬਣਦਾ ਹੈਗਾ ਕਿ ਟਾਈਮ ਐਂਡ ਅਗੇਨ ਡਿਲੇ ਨਾ ਕੀਤੀ ਜਾਵੇ ਉਹਨਾਂ ਦੇ ਫਾਂਸੀ ਨੂੰ ਮਰਕੈਜ਼ ਦੇ ਵਿੱਚ ਬਦਲਣ ਦੀ ਤਾਂ ਉਹਦੇ ਉੱਤੇ ਉਸ ਮੌਕੇ ਜਿਹੜੇ ਹਾਜ਼ਰ ਸੀ ਅਲੀਸ਼ਨਾਸ ਦਾ ਹਿਤਾ ਜਨਨਲਿਕ ਇਹ ਮਤਰਾਜ ਸੀ ਉਹ ਅਪੀਲ ਹੋਈ ਸੀ ਸੈਂਟਰ ਗਵਰਨਮੈਂਟ ਆਫ ਇੰਡੀਆ ਵੱਲੋਂ ਤਾਂ ਉਹਨੇ ਪੁਆਇੰਟ ਆਊਟ ਕੀਤਾ ਵੀ ਜਿਹੜੀ ਸੀਰੀਅਸਨੈਸ ਹੈ ਜੀ ਇਹ ਕੇਸ ਬਹੁਤ ਸੀਰੀਅਸ ਸੀਨੀਅਰ ਸਿਆ ਕਿਉਂਕਿ ਸਿਟਿੰਗ ਚੀਫ ਮਿਨਿਸਟਰ ਦੇ ਅਸੈਸੀਨੇਸ਼ਨ ਦਾ ਕੇਸ ਆ ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਪਟੀਸ਼ਨ ਹੈਗੀ ਆ ਸਿਟਿੰਗ ਚੀਫ ਮਿਨਿਸਟਰ ਦੇ ਕਤਲ ਦੇ ਕੇਸ ਦੀ ਤਾਂ ਉਸ ਸਮੇਂ ਸੀਨੀਅਰ ਐਡਵੋਕੇਟ ਭਾਈ ਵਿਦਵਨ ਸਿੰਘ ਰਾਜਵਾਨੇ ਦੇ ਵਕੀਲ ਜਿਹੜੇ ਸੀਨੀਅਰ ਐਡਵੋਕੇਟ ਆ ਮੁੱਖ ਦੋਤ ਜੀ ਉਹਨਾਂ ਨੇ ਜਿਹੜਾ ਅੰਗਰੇਜ਼ੀ ਚ ਸਪੈਸਿਫਿਕ ਸ਼ਬਦ ਪਿਆ ਜਿਹੜਾ ਸਾਇਤਾ ਨੇ ਵੀ ਲਾਇਆ ਕਿ then you should have executed him ਇਹ ਗੱਲ ਸੀ ਇਹ ਰੋਕੇ ਮੁਕਦਰ ਉਹਤ ਕੀ ਨੇ ਸੁਪਰੀਮ ਕੋਰਟ ਚ ਕਹੀ ਜਿਹੜੀ ਕਿ ਮੈਂ ਵੈਬਸਾਈਟਾਂ ਦੇ ਉਥੋਂ ਦੱਸ ਰਿਆਂ ਵੀ ਉਹਨਾਂ ਨੇ ਕਿਹਾ then you should have executed him ਜਦੋਂ ਉਹਨੇ ਇਹ ਗੱਲ ਕਹੀ ਨਾ ਨਟਰਾਜ ਨੇ ਵੀ ਸੀਰੀਅਸ ਬਹੁਤ ਆਜੀ ਕੇਸ ਇੱਥੇ ਡਿਲੇ ਦੀ ਗੱਲ ਹੋਈ ਵੀ ਡਿਲੇ ਪਾਵੇਂ ਹੋ ਰਹੀ ਆ ਪਰ ਇਹ ਸਿਟਿੰਗ ਸੀਐਮ ਦੇ ਕਤਲ ਦਾ ਕੇਸ ਆ ਤਾ ਫੇਰ ਮੁਕਲੋਤਗੀ ਜੀ ਨੇ ਇਹ ਗੱਲ ਕਹੀ ਵੀ ਦੈਨ ਯੂ ਸ਼ੁਡ ਹੈਵ ਐਗਜ਼ੀਕਿਊਟਿਡ ਹਿਮ ਭਾਵ ਤੁਹਾਨੂੰ ਉਸ ਨੂੰ ਫਾਂਸੀ ਦੇ ਦੇਣੀ ਚਾਹੀਦੀ ਸੀ ਕਿ ਜੇ ਤੁਹਾਨੂੰ ਇੰਨੀ ਸੀਰੀਅਸਨੈਸ ਲੱਗਦੀ ਆ ਵੀ ਹੀਨਿਸ ਕਰਾਮੇ ਫਾਂਸੀ ਕਿਉਂ ਨਹੀਂ ਦਿੱਤੀ 2007 ਦਾ ਆਲਟਰ ਹੋਇਆ 10 ਦੀ ਕਨਫਰਮ ਹੋਈ ਆ ਤੇ 15 ਸਾਲ ਹੋ ਗਏ ਤੇ 13 ਦੇ ਵਿੱਚ ਤੁਸੀਂ ਯਾਨੀ ਕਿ ਇਹ ਜਿਹੜੀ ਪਟੀਸ਼ਨ ਦਿੱਲੀ ਕਿ ਆਪਣੇ ਸੋਨੀ ਕਮੇਟੀ ਨੇ ਪਾਈ ਆ ਫਿਰ ਉਹਨੂੰ ਫਾਂਸੀ ਦੇ ਦਿਓ ਤੁਸੀਂ ਜੇ ਤੁਹਾਡੇ ਲਈ ਇੰਨਾ ਸੀਰੀਅਸ ਮੈਟਰ ਆ ਤਾਂ ਫਿਰ ਉਸ ਮੌਕੇ ਜਸਟਿਸ ਜਿਹੜਾ ਸੰਦੀਪ ਮਹਿਤਾ ਜੀ ਨੇ ਕਿਹਾ ਵੀ ਵਾਈ ਬਿ ਡਿਡ ਯੂ ਨਾਟ ਹੈਂਗ ਹਿਮ ਟੀਲ ਨਾਊ ਹੂ ਇਜ਼ ਟੂ ਬੀ ਬਲੇਮ ਫੋਰ 댓 ਉਹਨੇ ਕਿਹਾ ਵੀ ਫਿਰ ਤੁਸੀਂ ਉਹਨੂੰ ਫਾਂਸੀ ਕਿਉਂ ਨਹੀਂ ਲਾਇਆ ਤੇ ਇਸ ਗੱਲ ਦੀ ਜ਼ਿੰਮੇਵਾਰੀ ਕਿਹਦੇ ਸਿਰ ਦੇ ਉੱਤੇ ਹੈਗੀ ਹੈ ਕਿਉਂਕਿ ਸੁਪਰੀਮ ਕੋਰਟ ਵੱਲੋਂ ਜਾਂ ਹਾਈ ਕੋਰਟ ਵੱਲੋਂ ਕੋਈ ਫਾਂਸੀ ਦੇ ਉੱਤੇ ਰੋਕ ਨਹੀਂ ਜਿਹੜੀ ਯੂਨੀਅਨ ਆਫ ਇੰਡੀਆ ਦਾ ਅਡੀਸ਼ਨਲ ਸਿਸਟਰ ਜਨਰਲ ਕੇਐਮ ਨਟਰਾਜ ਕਹਿ ਰਿਹਾ ਸੀ ਵੀ ਬਹੁਤ ਸੀਰੀਅਸਨੈਸ ਕੇਸ ਆ ਬਹੁਤ ਸੀਰੀਅਸ ਤੇ ਹੀਨੀਅਸ ਕੇਸ ਆ ਇਸ ਕਰਕੇ ਅਸੀਂ ਫਾਂਸੀ ਦੀ ਉਮਰ ਕਾਇਤ ਨਹੀਂ ਬਦਲਦੇ ਤੇ ਮੁਕਲੋਤਗੀ ਨੇ ਇਹ ਗੱਲ ਕਹੀ ਵੀ ਤੁਸੀਂ ਉਹਨੂੰ ਫਾਂਸੀ ਕਿਉਂ ਨਹੀਂ ਦਿੰਦੇ ਫਿਰ ਤਾਂ ਫਿਰ ਜਸਟਿਸ ਮਹਿਤਾ ਨੇ ਇਹ ਗੱਲ ਕਹੀ ਵੀ ਫਿਰ ਤੁਸੀਂ ਉਹਨੂੰ ਫਾਂਸੀ ਦੇ ਕਿਉਂ ਨਹੀਂ ਟੰਗਿਆ ਅਜੇ ਤੱਕ ਇੰਨੀ ਡਿਲੇ ਕਰੀ ਕਿਹਦੇ ਉੱਤੇ ਇਹਦੀ ਜ਼ਿੰਮੇਵਾਰੀ ਕਿਹਦੇ ਉੱਤੇ ਕਹਿੰਦਾ ਭਾਪੀ ਜਸਟਿਸ ਮਹਿਤਾ ਨੇ ਉਹਨਾਂ ਨੂੰ ਟਾਕਸ਼ ਕੀਤਾ ਯੂਨੀਅਨ ਆਫ ਇੰਡੀਆ ਦੇ ਵਕੀਲ ਨੂੰ ਵੀ ਇੱਕ ਪਾਸੇ ਤਾਂ ਤੁਸੀਂ ਆਪ ਹੀ ਸਟੇ ਲਾਈ ਹੋਈ ਆ 2013 ਦੇ ਵਿੱਚ ਇੱਕ ਪਾਸੇ ਤੁਸੀਂ ਕਹਿੰਦੇ ਸੀਰੀਅਸ ਮੈਟਰ ਆ ਇੱਕ ਪਾਸੇ ਬੰਦੇ ਨੇ 30 ਸਾਲ ਦੇ ਕਰੀਬ ਅੰਦਰ ਕੱਟ ਲਈ ਇੱਕ ਪਾਸੇ ਉਹ 17 ਸਾਲ ਤੋਂ ਲਗਭਗ 15 ਤੋਂ 17 ਸਾਲ 18 ਸਾਲ ਹੋ ਚਲੇ ਉਹਦੀ ਫਾਂਸੀ ਦੀ ਹੁੰਦੀ ਸੀ ਫਾਂਸੀ ਲਾ ਵੀ ਨਹੀਂ ਰਹੇ ਉਮਰ ਕੈਦ ਦੇ ਵਿੱਚ ਵੀ ਬਦਲ ਨਹੀਂ ਰਹੇ 30 ਸਾਲ ਵੀ ਸਜ਼ਾ ਕਟਾ ਲਈ ਜਦੋਂ ਉਹਦੀ ਵਿਹਾਈ ਬੰਦਦੀ ਹੈ ਤੇ ਫਿਰ ਤੁਸੀਂ ਉਹਨੂੰ ਫਿਰ ਫਾਂਸੀ ਵੀ ਨਹੀਂ ਲਾਈ ਬਦਲ ਵੀ ਨਹੀਂ ਰਹੇ ਤੇ ਇਹਦੀ ਜ਼ਿੰਮੇਵਾਰੀ ਕਿਸ ਦੇ ਸਿਰ ਤੇ ਆ ਵੀ ਉਹਨਾਂ ਦੇ ਕਹਿਣ ਦਾ ਭਾਰ ਸੀ ਕਿ ਤੁਸੀਂ ਇਹ ਰਾਜਨੀਤੀ ਕਿਉਂ ਖੇਡ ਰਹੇ ਹੋ ਤੁਸੀਂ ਫੈਸਲਾ ਲਓ ਤੇ ਤੁਸੀਂ ਆਪ ਫੈਸਲਾ 12 ਸਾਲਾਂ ਤੋਂ ਜਿਹੜਾ ਰੱਖਿਆ ਹੋਇਆ ਪੈਂਡਿੰਗ ਫਾਂਸੀ ਵੀ ਨਹੀਂ ਲਾ ਰਹਾ ਹੈ ਬਦਲ ਵੀ ਨਹੀਂ ਰਹੇ ਤੇ ਤੁਸੀਂ ਸਾਰਿਆਂ ਨੂੰ ਯਾਨੀ ਕਿ ਇਹ ਇਸ ਤਰ੍ਹਾਂ ਧੋਖਾ ਦੇ ਰਹੇ ਹੋ ਹਿਸਾਬ ਦੇ ਨਾਲ ਸੋ ਇਹ ਜਿਹੜੀ ਗੱਲ ਸੀ ਕਿ ਫਿਰ ਐਸਜੀ ਨੂੰ ਉਥੇ ਐਸਜੀ ਨੂੰ ਜਵਾਬ ਨਹੀਂ ਆਇਆ ਉਹਨੇ ਕਿਹਾ ਵੀ ਆਈ ਵਿਲ ਗੈਟ ਬੈਕ ਔਨ ਦੀ ਪ੍ਰੈਜ਼ੈਂਟ ਸਿਚੁਏਸ਼ਨ ਕਹਿੰਦਾ ਮੈਂ ਮੌਕੇ ਦੇ ਹਿਸਾਬ ਦੇ ਜਿਹੜੀ ਆ ਦੁਆਰੇ ਆਉਂਗਾ ਮੈਨੂੰ ਸਮਾਂ ਦਿਓ ਤਾਂ ਕੋਰਟ ਨੇ ਇਹ ਆਰਡਰ ਜਿਹੜਾ ਲਿਖਿਆ ਉਹਦੇ ਵਿੱਚ ਇਹ ਗੱਲਾਂ ਨਹੀਂ ਆਈਆਂ ਇਸ ਸਾਈਟਾਂ ਦੇ ਉੱਤੇ ਆਈਆਂ ਜਿਹੜੇ ਲੀਗਲ ਰਿਪਰੈਜ਼ੈਂਟੇਟਿਵ ਉੱਥੇ ਹਾਜ਼ਰ ਹੁੰਦੇ ਆ ਸੋ ਕੋਰਟ ਦੇ ਰਿਕਾਰਡ ਕੀਤਾ ਆਪਣੇ ਆਰਡਰ ਦੇ ਓਨ ਦੀ ਰਿਕਵੈਸਟ ਆਫ ਮਿਸਟਰ ਨਟਰਾਜ ਪੁਲਿਸ ਦੀ ਮੈਟਰ ਅਗੇਨ ਔਨ ਅਕਤੂਬਰ 15 ਇਹ ਇਟ ਇਜ਼ ਮੇਡ ਕਲੀਅਰ ਥੈਟ ਦੀ ਮੈਟਰ ਵਿਲ ਨਾਟ ਬੀ ਅਲਜੰਡ ਐਟ ਦੀ ਇਨਸਟੈਂਸ ਆਫ ਦੀ ਰਿਸਪੌਂਡੈਂਟ ਉਹਨੇ ਕਹਿ ਵੀ ਰਿਸਪੌਂਡੈਂਟ ਕਿਉਂਕਿ ਯੂਨੀਅਨ ਆਫ ਇੰਡੀਆ ਵੀ ਇਹਨਾਂ ਦੇ ਕਹਿਣ ਦੇ ਉੱਤੇ ਦਵਾ ਦੇ ਅਲਜੰਡਮੈਂਟ ਨਹੀਂ ਦਿੱਤੀ ਜਾਊਗੀ ਕਿਉਂਕਿ ਇਹ ਕਦੀ ਕਹਿੰਦੇ ਸੀਰੀਅਸ ਮੈਟਰ ਆ ਕਦੀ ਕਹਿੰਦੇ ਅਸੀਂ ਸਟੇ ਕੀਤੀ ਹੋਈ ਆ ਸੁਪਰੀਮ ਕੋਰਟ ਤਾ ਵੇ ਉਸ ਉਸ ਵਿਚਾਰਾਂ ਦੇ ਰੂਹ ਦੇ ਵਿੱਚੋਂ ਸੀਨੀਅਰ ਐਡਵੋਕੇਟ ਮੁਕਰਦੋਪਤੀ ਨੇ ਇਹ ਗੱਲ ਕਹੀ ਸੀ ਜੀ ਵੀ ਫਿਰ ਤੁਸੀਂ ਫਾਂਸੀ ਕਿਉਂ ਨਹੀਂ ਲਾਉਂਦੇ ਲਈ ਤੁਸੀਂ ਅਜੇ ਤੱਕ 29 ਸਾਲ ਕੈਦ ਵੀ ਕਟਾ ਲਈ 30 ਸਾਲ ਹੋ ਚਲੇ ਜਦੋਂ ਕੇਰੀ ਵਿਹਾਈ ਬਣ ਰਹੀ ਆ ਤੁਸੀਂ ਉਮਰ ਕੈਦ ਵੀ ਕਟਾ ਲਈ ਜਿਹੜੀਆਂ ਪਹਿਲੀਆਂ ਜਜਮੈਂਟਾਂ ਆਈਆਂ ਸਤਿਗੁਰ ਨਰਸ ਸਿੰਘ ਜਿੰਨੀ ਨਾਲ ਫਿਰਿਆ ਤੇ ਪ੍ਰੋਫੈਸਰ ਦੁੰਦਰਪਾਲ ਸਿੰਘ ਕੋ ਲਗਾਈ ਇਹ ਜਿਹੜੀ ਪਟੀਸ਼ਨ ਆ ਜਿਹੜੀ ਉਹਨਾਂ ਦੀ ਤੁਹਾਨੂੰ ਸੁਪਤਨੀ ਬੀਬੀ ਨਮਨੀਤ ਕੌਰ ਵੱਲੋਂ ਪਾਈ ਗਈ ਜੀ ਨਮਨੀਤ ਕੌਰ ਵਰਸਿ ਐਨਸੀਟੀ ਦਿੱਲੀ ਐ ਨਦਰਸ ਉਹਦੇ ਵਿੱਚ ਸੁਪਰੀਮ ਕੋਰਟ ਨੇ ਹੈਲਡ ਕੀਤਾ ਸੀ ਵੀ ਜਦੋਂ ਫਾਂਸੀ ਸਜ਼ਾ ਜਾਫਤਾ ਨੂੰ ਫਾਂਸੀ ਲਾਉਣ ਦੇ ਵਿੱਚ ਲੰਮਾ ਸਮਾਂ ਡਿਲੇ ਹੁੰਦੀ ਆ ਜਾਂ ਉਹਦੀ ਜਿਹੜੀ ਪਟੀਸ਼ਨ ਰਾਸ਼ਟਰਪਤੀ ਕੋਲ ਜਾਂ ਸਰਕਾਰ ਕੋਲ ਪੈਂਡਿੰਗ ਹੁੰਦੀ ਆ ਉਹ ਨਹੀਂ ਫੈਸਲਾ ਲਿਆ ਜਾਂਦਾ ਤਾਂ ਤੁਸੀਂ ਦੋ ਕੈਦਾਂ ਨਹੀਂ ਕਟਾ ਸਕਦੇ ਇੱਕ ਕਿ ਤੁਸੀਂ ਫਾਂਸੀ ਦੀ ਸਜ਼ਾ ਦਿਓ ਉਹਦੇ ਤੇ ਫੈਸਲਾ ਨਾ ਲੈ ਸਕੋ ਫਾਈਨਲ ਤੇ ਫਿਰ ਉਹ ਜਦੋਂ 25 30 ਸਾਲ ਕੱਟ ਲਵੇ ਫਿਰ ਤੁਸੀਂ ਕਹੋ ਇਹਨੂੰ ਹਨੀ ਫਾਂਸੀ ਲਾਉਣੀ ਆ ਬੜਾ ਸੀਰੀਅਸ ਮੈਟਰ ਆ ਸੋ ਇਹ ਜਿਹੜਾ ਉੱਥੇ ਸਾਰਾ ਕੁਝ ਵਾਤਾਵਲਾਪ 24 ਸਤੰਬਰ 2025 ਨੂੰ ਹੋਈ ਸੀ ਇਹਨੂੰ ਗਲਤ ਰੰਗਤ ਦੇ ਕੇ ਇੱਕ ਸੋਸ਼ਲ ਮੀਡੀਆ ਦੇ ਉੱਤੇ ਫੋਮਾਂ ਦੇ ਰੂਪ ਦੇ ਵਿੱਚ ਕਿਹਾ ਜਾ ਰਿਹਾ ਕਿ 15 10 ਨੂੰ ਭਾਈ ਰਾਜਵਾਲ ਨੂੰ ਫਾਂਸੀ ਲੱਗ ਜਾਣੀ ਹੈ 15 10 ਨੂੰ ਇਦਾਂ ਹੋ ਜਾਣਾ ਤੇ 15 10 ਨੂੰ ਕਈ ਕਹਿੰਦੇ ਆਰਡਰ ਕਰ ਲੈਣਾ ਕਈ ਕਹਿੰਦੇ ਫਾਂਸੀ ਲੱਗ ਜਾਣੀ ਹੈ ਸੋ ਮੇਰਾ ਨਿੱਜੀ ਤਜਬਾ ਇਹ ਹੈਗਾ ਕਿ ਇਹਨਾਂ ਹਾਲਾਤਾਂ ਦੇ ਵਿੱਚ ਭਾਈ ਬਲੰਸਿੰਗ ਰਾਜਵਾਲ ਨੂੰ ਫਾਂਸੀ ਨਹੀਂ ਲਾਈ ਜਾ ਸਕਦੀ ਉਹਨਾਂ ਦੀ ਉਨਨੀ ਕੌ ਦੇ ਉੱਤੇ ਸੰਵਿਧਾਨਕ ਤੌਰ ਦੇ ਉੱਤੇ ਉਹਨਾਂ ਦੀ 30 ਸਾਲ ਦੇ ਕਰੀਬ ਜਿਹੜੀ ਕਸਟਡੀ ਜਿਹੜੀ ਇਹ ਸਾਲ ਹੋ ਜਾਣੀ ਹੈ ਠੋਸ ਤਾਂ ਫਿਰ ਉਹਨਾਂ ਨੂੰ ਫਾਂਸੀ ਲਾਉਣੀ ਜਿਹੜੀ ਬਿਲਕੁਲ ਗਲਤ ਹੋਊਗੀ ਇਹੋ ਜਿਹਾ ਪੁੱਠਾ ਪੰਗਾ ਸੈਂਟਰਲ ਗਵਰਨਮੈਂਟ ਨਹੀਂ ਕਦੀ ਵੀ ਲਾਊਗੀ ਹਾਂ ਉਹਨਾਂ ਦਾ 15 ਤਰੀਕ ਨੂੰ ਟੇਕਅਪ ਹੁੰਦਾ ਮੈਟਰ ਨਹੀਂ ਹੁੰਦਾ ਸਰਕਾਰ ਉਸ ਤੋਂ ਪਹਿਲਾਂ ਫੈਸਲਾ ਬਦਲ ਲੈਂਦੀ ਆ ਫਾਂਸੀ ਨੂੰ ਮਰ ਕੈਚ ਇੱਕ ਕਦਰੰ ਦਾ ਫੈਸਲਾ ਕਰ ਲੈਂਦੀ ਆ ਜਾਂ ਸੁਪਰੀਮ ਕੋਰਟ ਦੇ ਪਾਲੇ ਚ ਗੇਮ ਹੁੰਦੀ ਵੀ 15 10 ਨੂੰ ਉਹ ਬਦਲ ਲੈਣ ਜਾਂ 15/10 ਨੂੰ ਟੇਕਅਪ ਨਹੀਂ ਹੁੰਦਾ ਮੈਂ ਤਾਂ ਜਿਵੇਂ ਅਪ੍ਰੈਲ ਦੀ ਤਰੀਕ ਜਨਵਰੀ ਤੋਂ ਰੱਖੀ ਗਈ ਸੀ ਤੇ ਮੈਂ ਤਾਂ ਜਨਵਰੀ ਤੋਂ ਬਾਅਦ ਸਤੰਬਰ ਦੇ ਵਿੱਚ ਟੇਕਅਪ ਹੋਇਆ ਸੋ ਇਹ ਸਾਰੀਆਂ ਗੱਲਾਂ ਨੂੰ ਧਿਆਨ ਚ ਰੱਖ ਕੇ ਇਹੋ ਜੇ ਸੰਜੀਦਾ ਤੇ ਗੰਭੀਰ ਮੁੱਦਿਆਂ ਦੇ ਉੱਤੇ ਆਪਣੀ T.R.P ਲੈਣ ਵਾਸਤੇ ਚੈਨਲਾਂਾਂ ਜਾਂ ਵਿਅਕਤੀਆਂ ਵੱਲੋਂ ਇਹ ਗੱਲਾਂ ਕਾਣੀਆਂ ਵੀ ਉਹਨਾਂ ਨੂੰ ਫ਼ਰਸੀ ਲੱਗ ਜਾਣੀਆਂ ਪੰਜਾਬੀਓ ਸਿੱਖੋ ਜਾਗੋ ਹੁਣ ਇਦਾਂ ਹੋ ਜਾਣਾ ਇਹੋ ਜੀ ਕੋਈ ਗੱਲ ਹੋਣ ਦੀ ਸੰਭਾਵਨਾ ਬਿਲਕੁਲ ਵੀ ਹੈ ਨਹੀਂ ਕਿ ਇਹੋ ਜੀਆਂ ਗੱਲਾਂ ਜਿਹੜੀਆਂ ਕਿ ਹੋਈਆਂ ਹੀ ਨਹੀਂ ਜਿਹੜੀਆਂ ਕਿਸੇ ਨੇ ਟਿੱਪਣੀਆਂ ਕੀਤੀਆਂ ਹੀ ਨਹੀਂ ਜਿਹੜੀਆਂ ਕਿਸੇ ਆਰਡਰ ਚ ਆਈਆਂ ਹੀ ਨਹੀਂ ਇੱਕ ਵਿਚਾਰ ਦੇ ਦੌਰਾਨ ਇੱਕ ਗੱਲ ਕਹੀ ਇਹ ਸੀਨੀਅਰ ਵਕੀਰ ਭਾਈ ਬਲਵੰਤ ਸਿੰਘ ਰਾਜਵਾਨਾ ਦੇ ਜਿਹੜੇ ਵਕੀਲ ਨੇ ਉਹਨਾਂ ਨੇ ਗੱਲ ਕਹੀ ਵੀ ਜੇ ਇੰਨਾ ਹੀ ਸੀਰੀਅਸ ਆ ਤੁਸੀਂ 30 ਸਾਲ ਕਟਾ ਕੇ ਤੇ ਤੁਸੀਂ ਫਾਂਸੀ ਦਾ ਫੈਸਲਾ ਕਿਉਂ ਨਹੀਂ ਲਿਆ ਫਾਂਸੀ ਕਿਉਂ ਨਹੀਂ ਲਾਈ ਤੇ ਉਹਦੀ ਪ੍ਰੋਬੋਤਾ ਕਰਦੇ ਹੋਏ ਜਸਟਿਸ ਮਹਿਤਾ ਨੇ ਗੱਲ ਕਹੀ ਸੀਗੀ ਕਿ ਇਹਨੇ ਜ਼ਿੰਮੇਵਾਰੀ ਕਿਹਦੀ ਆ ਵੀ ਤੁਸੀਂ ਆਪ ਹੀ ਪੈਂਡਿੰਗ ਰੱਖੀ ਬੈਠੇ ਹੋ ਆਪ ਹੀ ਫੈਸਲਾ ਨਹੀਂ ਲੈ ਰਹੇ ਸੋ ਸਾਨੂੰ ਇਹ ਇਹ ਗੱਲਾਂ ਨੂੰ ਸਹਿਜ ਦੇ ਨਾਲ ਲੈਣਾ ਚਾਹੀਦਾ ਤੇ ਸੰਜੀਦਾ ਤਰੀਕੇ ਨਾਲ ਲੈਣਾ ਚਾਹੀਦਾ ਇਸ ਤਰ੍ਹਾਂ ਜਿਹੜੀਆਂ ਗਲਤ ਤਰੀਕੇ ਦੇ ਨਾਲ ਗਲਤ ਰੰਗਤ ਦੇ ਕੇ ਇਹੋ ਜਿਹੀਆਂ অপਮਾ ਡਰਾ ਕੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਕਰਨਾ ਇਹ ਗਲਤ ਆ ਸੋ ਇਹ ਸਤਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਕਰਨ ਭਾਈ ਬਲਵੰਤ ਸਿੰਘ ਰਾਜੋ ਹਨਾ ਭਾਈ ਜਤਾ ਸਿੰਘ ਹਵਾਰਾ ਦੇ ਸਵੰਤ ਵੀ ਉਹਨਾਂ ਦੀ ਪਰੋਲ ਜਿਹੜੀ ਚੱਲੀ ਹੋਈ ਆ ਤੇ ਬਾਕੀ ਸਿੰਘ ਵੀ ਜਿਨੇ ਵੀ ਬੰਦੀ ਸਿੰਘ ਹੈਗੇ ਆ ਜਿਨ੍ਹਾਂ ਨੇ 25 23 30 ਸਾਲ ਕੱਟ ਲਏ ਹੈਗੇ ਉਹਨਾਂ ਸਾਰਿਆਂ ਨੂੰ ਉਹਦੇਾਈ ਸਤਗੁਰ ਸੱਚੇ ਪਾਤਸ਼ਾਹ ਮਕਸ਼ਣ ਕੇਂਦਰ ਸਰਕਾਰ ਤੇ ਰਾਜ ਰਾਜ ਸਰਕਾਰਾਂ ਦੇ ਸੁਮਤ ਬੁੱਧੀ ਬਖਸ਼ਣ ਯੋਬਨ ਸਿੰਘਾ ਦੀ ਦੀ ਹੈ ਕਨ ਸਤਿਗੁਰੂ ਸੱਚੇ ਪਾਤਸ਼ਾਹ ਦਾ ਕੋਰ ਕੋਰ ਧਨਵਾਦ ਸੰਗਤਾਂ ਦਾ ਧਨਵਾਦ ਵੀਰਾਂ ਭੈਣਾਂ ਉਹਨਾਂ ਦਾ ਧਨਵਾਦ ਜਿਨ੍ਹਾਂ ਨੇ ਇਹ ਗੱਲ ਕਹੀ ਵੀ ਇਸ ਗੱਲ ਨੂੰ ਵਿਸਥਾਰ ਰੂਪ ਦੇ ਵਿੱਚ ਸੰਗਤਾਂ ਦੇ ਸਾਹਮਣੇ ਖੁੱਪ ਵੀ ਉਸ ਦਿਨ ਹੋਇਆ ਕਿ ਸੀ ਸੁਪਰੀਮ ਕੋਰਟ ਚ ਤੇ ਕੀ ਸੁਪਰੀਮ ਕੋਰਟ ਨੇ ਵਾਕਈ ਕੋ ਇਹੋ ਜੀ ਗੱਲ ਕੀਤੀ ਹੈ ਵੀ 15 ਤਰੀਕ ਨੂੰ ਫਾਂਸੀ ਜਾਂ 15 ਤਰੀਕ ਨੂੰ ਫਾਂਸੀ ਦਾ ਕੋਹ ਹੋ ਜਾਣਾ ਸੋ ਉਹਨੂੰ ਥੋੜੇ ਜਿਹੇ 10 ਬੰਦ ਨਾ ਮਿੰਟਾਂ ਦੇ ਵਿੱਚ ਇਹ ਗੱਲ ਕਰਨ ਦਾ ਯਤਨ ਕੀਤਾ ਅੱਗੇ ਵੀ ਜੋ ਵੀ ਹੋਊਗਾ ਜੇ 15 ਤਰੀਕ ਨੂੰ ਮੈਥਡ ਟੇਕ ਅਪ ਹੋਊਗਾ ਤੋ ਸੰਗਤਾਂ ਨੇ ਸਨਮੁਖ ਰੱਖਣ ਦਾ ਯਤਨ ਕਰਾਂਗੇ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਕ